ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਸਾਹਿਬ, delhi ਦੇ ਇੱਕ ਆਗੂ ਹੈ ਪ੍ਰਵੇਸ਼ ਵਰਮਾ, ਸਾਹਿਬ ਸਿੰਘ ਵਰਮਾ ਦੇ ਸੁਪੁੱਤਰ ਨੇ। ਉਹਨਾਂ ਦਾ ਇੱਕ ਬਿਆਨ ਜਿਹੜਾ ਇਸ ਵੇਲੇ ਸੁਰਖੀਆਂ ਬਟੋਰ ਰਿਹਾ, ਉਹਦੇ ਉੱਤੇ ਖੂਬ ਚਰਚਾਵਾਂ ਹੋ ਰਹੀਆਂ ਨੇ, news ਚੈਨਲਸ ਦੇ ਉੱਤੇ ਬਕਾਇਦਾ ਪੈਨਲ ਤੱਕ ਬੈਠ ਗਏ ਆ। ਉਹਨਾਂ ਨੇ ਅਜਿਹਾ ਪੰਜਾਬੀਆਂ ਦੇ ਮੁਤਲਕ ਕਿਹੜਾ ਬਿਆਨ ਦੇ ਦਿੱਤਾ ਬਈ ਇਸ ਵੇਲੇ ਚੋਣਾਂ ਇੱਕ ਪਾਸੇ ਤੇ ਪ੍ਰਵੇਸ਼ ਵਰਮਾ ਦਾ ਬਿਆਨ ਜਿਹੜਾ ਉਹ ਇੱਕ ਪਾਸੇ। ਦੂਜੀ ਵੱਡੀ ਖਬਰ dalla ਸਾਹਿਬ ਤੁਹਾਤੋਂ ਇਹ ਜਾਣਨੀ ਚਾਹੁੰਦੇ ਆ ਵੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵਿਰਸਾ ਸਿੰਘ ਵਲਟੋਹਾ ਦੇ ਦਰਮਿਆਨ ਜਿਹੜੀ ਗੱਲਬਾਤ ਹੋਈ, ਉਹਦੀ ਵੀਡੀਓਗ੍ਰਾਫੀ ਹੋਈ। ਹੁਣ ਉਸ ਵੀਡੀਓ ਦੇ ਕਲਿੱਪ ਕੱਟ-ਕੱਟ ਕੇ ਕੌਣ ਜਾਰੀ ਕਰ ਰਿਹਾ? ਕਿਉਂਕਿ ਹਰਪ੍ਰੀਤ ਸਿੰਘ ਹੋਣੀ ਇਹ ਗੱਲ ਕਹਿ ਚੁੱਕੇ ਆ, ਇਹ ਤਾਂ ਬੜਾ ਕੌਨਫੀਡੈਂਸ਼ੀਅਲ ਹੈ, ਇਹ ਤਾਂ ਜਿਹੜੀ ਹੈ ਇਹ ਐਸਜੀਪੀਸੀ ਜਾਂ ਫਿਰ ਜਥੇਦਾਰ ਦਾ ਜਿਹੜਾ ਆਫਿਸ ਹੈ ਉਹਦੇ ਵਿੱਚ ਇਹ ਚੀਜ਼ ਪਈ ਹੁੰਦੀ ਹੈ, ਇਹਦੇ ਕਲਿੱਪ ਕੱਟ-ਕੱਟ ਕੇ ਕੌਣ ਜਾਰੀ ਕਰ ਰਿਹਾ, ਇਹਦੇ ਪਿੱਛੇ ਮਨਸ਼ਾ ਕੀ ਹੈ?
ਸੰਦੀਪ ਜੀ, ਪ੍ਰਵੇਸ਼ ਵਰਮਾ ਕਹਿੰਦੇ ਕਿ punjab से हजारों punjab के नंबर की गाड़ियां delhi में घूम रही हैं, छब्बीस जनवरी के सुरक्षा इंतजाम चल रहे हैं, इतनी बड़ी संख्या में गाड़ियां आ रही हैं, वो यहां पर क्या ऐसा करने वाले हैं?
ਜੀ। ਜੀ।
ਇਹਦਾ ਮਤਲਬ ਹੈ ਜਿਹੜਾ ਉਹਨਾਂ ਨੇ ਹਿੰਦੀ ਚ ਕਿਹਾ ਕਿ ਛੱਬੀ ਜਨਵਰੀ ਦੀ ਸੁਰੱਖਿਆ ਦੇ ਇੰਤਜ਼ਾਮ ਚੱਲ ਰਹੇ ਨੇ, punjab ਤੋਂ ਐਡੀਆਂ ਗੱਡੀਆਂ ਆ ਰਹੀਆਂ ਨੇ, ਉਹ ਕੀ ਅਜਿਹਾ ਕਰਨ ਵਾਲੇ ਨੇ?
ਹੂੰ
ਇਹਦਾ ਮਤਲਬ ਹੈ ਉਹਨਾਂ ਦੇ ਜਿਹੜੇ ਇਹ ਪੂਰੀ ਉਹਨਾਂ ਦੀ ਬਾਈਟ ਚੱਲ ਰਹੀ ਸੀ ਮੀਡੀਆ ਦੇ ਵਿੱਚ, ਉਹਦਾ ਇਹ ਕੁਝ ਹਿੱਸਾ ਜਿਹੜਾ ਬਾਹਰ ਆਇਆ, ਇਹ ਬਾਈਟ ਵੀ ਬਾਹਰ ਹੈ ਜਿਹੜਾ ਪੰਜਾਬੀਆਂ ਦੇ ਸਬੰਧ ਦੇ ਵਿੱਚ ਹੈ।
ਬਿਲਕੁਲ। ਹੂੰ
ਇਹ ਪਹਿਲਾ ਹਿੱਸਾ ਸੀ। ਹੁਣ ਦੂਸਰਾ ਹਿੱਸਾ ਜਿਹੜਾ ਉਹ ਬਾਅਦ ਦੇ ਵਿੱਚ ਕਹਿ ਰਹੇ ਨੇ, ਏਜੰਸੀਆਂ ਨੂੰ ਉਹਨਾਂ ਨੇ ਆਪਣੇ ਬਿਆਨ ਦਿੱਤੇ, ਉਹ ਕਹਿੰਦੇ ਵੀ ਦੇਖੋ punjab ਤੋਂ ਬਹੁਤ ਵੱਡੀ ਗਿਣਤੀ 'ਚ punjab ਦੀਆਂ ਗੱਡੀਆਂ ਆ ਰਹੀਆਂ ਨੇ, punjab ਦੇ ਮੁੱਖ ਮੰਤਰੀ ਇੱਥੇ ਨੇ, ਮੰਤਰੀ ਆ ਰਹੇ ਨੇ, punjab ਸਰਕਾਰ ਲਿਖੀਆਂ ਹੋਈਆਂ ਗੱਡੀਆਂ 'ਚ ਪਤਾ ਨਹੀਂ ਕਿਹੜੇ-ਕਿਹੜੇ ਲੋਕ ਨੇ ਔਰ ਹੋਟਲਾਂ 'ਚ ਠਹਿਰੇ ਹੋਏ ਨੇ, ਵੱਡੀ ਗਿਣਤੀ 'ਚ ਲੋਕ ਆ ਗਏ, ਉਹ ਸੀਸੀਟੀਵੀ ਕੈਮਰੇ ਵੰਡ ਰਹੇ ਨੇ, ਉਹ ਪੈਸੇ ਵੰਡ ਰਹੇ ਨੇ, ਇਸ ਤਰੀਕੇ ਦੇ ਇਲਜ਼ਾਮ ਉਹਨਾਂ ਨੇ ਲਾਏ ਹੈ। ਪਰ ਜਿਹੜਾ ਉਹਨਾਂ ਦਾ ਪਹਿਲਾ ਬਿਆਨ ਸੀ ਨਾ ਕਿ ਛੱਬੀ ਜਨਵਰੀ ਦੀ ਸੁਰੱਖਿਆ ਦੇ ਇੰਤਜ਼ਾਮ ਨੇ, ਉਹ ਕੀ ਐਸਾ ਕਰਨ ਵਾਲੇ ਨੇ, ਸਾਰੀ ਗੱਲ ਉਹਦੇ ਤੋਂ ਵਿਗੜੀ ਹੈ।
ਜੀ ਹੂੰ
aam aadmi party ਨੇ ਇਹਨੂੰ ਮੁੱਦਾ ਬਣਾ ਲਿਆ। ਪਰ ਮੈਂ ਪਹਿਲਾਂ ਇੱਕ ਗੱਲ ਦੱਸਦਾ, ਸਾਹਿਬ ਸਿੰਘ ਵਰਮਾ ਦੀ ਉਮਰ ਬੜੀ ਛੋਟੀ ਹੈ।
ਜੀ। ਹੂੰ
ਇਹਨਾਂ ਦੇ ਪਿਤਾ, ਮਾਫ ਕਰਨਾ, ਪ੍ਰਵੇਸ਼ ਵਰਮਾ ਉਹਨਾਂ ਦੀ ਜਿਹੜੀ ਉਮਰ ਹੈ ਪਰ ਤੇ ਇੱਥੋਂ ਕੱਟ ਲਈ, ਇੱਥੋਂ ਦੁਬਾਰਾ ਲੈ ਲਈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸੰਦੀਪ ਜੀ, ਪ੍ਰਵੇਸ਼ ਵਰਮਾ ਦੀ ਉਮਰ ਤਾਂ ਛੋਟੀ ਹੈ, ਇਹਨਾਂ ਦੇ ਪਿਤਾ ਸਾਹਿਬ ਸਿੰਘ ਵਰਮਾ ਉਹ ਬੜੇ ਮੰਨੇ ਪਰਮੰਨੇ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ।
ਜੀ dalla ਜੀ। ਜੀ
ਔਰ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਜਦੋਂ ਉਹ ਦਿੱਲੀ ਦੇ ਮੁੱਖ ਮੰਤਰੀ ਸੀ, ਉਹਨਾਂ ਸਮਿਆਂ ਦੇ ਵਿੱਚ ਜਦੋਂ ਦਿੱਲੀ 'ਚ ਚੋਣਾਂ ਹੁੰਦੀਆਂ ਸੀ ਜਾਂ ਉਸ ਤੋਂ ਪਹਿਲਾਂ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ, ਜਦੋਂ ਦਿੱਲੀ 'ਚ ਚੋਣਾਂ ਹੁੰਦੀਆਂ ਸੀ, ਅਕਾਲੀ ਦਲ ਔਰ BJP ਦਾ ਗੱਠਜੋੜ ਸੀ।
ਜੀ
ਅਕਾਲੀ ਦਲ ਔਰ BJP ਦੇ ਗੱਠਜੋੜ 'ਚ ਪ੍ਰਵੇਸ਼ ਵਰਮਾ ਉਦੋਂ ਛੋਟੇ ਹੋਣੇ ਆ, ਇਹਨਾਂ ਨੇ ਉਦੋਂ ਗੱਡੀਆਂ ਦੇ ਨੰਬਰ ਨੰਬਰ ਇੰਨੇ ਦੇਖੇ ਨਹੀਂ ਹੋਣੇ।
ਹੂੰ
ਉਦੋਂ ਸਾਹਿਬ ਸਿੰਘ ਵਰਮਾ ਹੋਣ ਜਾਂ BJP ਦੇ ਹੋਰ ਲੀਡਰ ਹੋਣ, ਉਦੋਂ ਵੀ ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਜਾ ਕੇ ਪ੍ਰਚਾਰ ਕਰਦੀਆਂ ਸੀ। ਉਦੋਂ ਪ੍ਰਕਾਸ਼ ਸਿੰਘ badal ਸੀ, ਸੁਖਬੀਰ ਸਿੰਘ badal ਸੀ, ਮਨੋਰੰਜਨ ਕਾਲੀਆ ਸੀ, navjot ਸਿੰਘ sidhu ਸੀ ਤੇ ਹੋਰ ਵੀ ਪੰਜਾਬ ਦੇ ਕਈ ਲੀਡਰ ਸੀ, ਮੰਨੇ ਪਰਮੰਨੇ ਲੀਡਰ।
ਬਿਲਕੁਲ ਠੀਕ।
ਇਹ ਸਾਰੇ ਪੰਜਾਬ ਦੀਆਂ ਗੱਡੀਆਂ 'ਚ ਹੀ ਜਾਂਦੇ ਸੀ।
ਹੂੰ
ਸੁਖਬੀਰ badal ਉਦੋਂ ਐਕਟਿੰਗ ਪ੍ਰਧਾਨ ਸੀ ਅਕਾਲੀ ਦਲ ਦਾ, ਉਹ ਵੀ ਜਾਂਦਾ ਸੀ, ਸੁਖਦੇਵ ਢੀਂਡਸਾ ਜੀ ਵੀ ਜਾਂਦੇ ਸੀ, ਸਾਰੇ ਪੰਜਾਬ ਦੇ ਲੀਡਰ ਉਦੋਂ ਵੀ ਦਿੱਲੀ ਜਾਂਦੇ ਸੀ। ਦੇਖੋ, ਦਿੱਲੀ ਤਾਂ ਪੰਜਾਬੀਆਂ ਨੇ, ਦਿੱਲੀ 'ਚ ਤਾਂ ਜਦੋਂ ਸਾਡੇ ਕਿਸਾਨ ਅੰਦੋਲਨ ਤੇ ਨੌਜਵਾਨ ਗਏ,
ਜੀ
ਉਹ ਵੀ ਲਾਲ ਕਿਲੇ ਤੇ ਖਾਲਸਾਈ ਝੰਡਾ ਲਾ ਕੇ ਆਏ,
ਹੂੰ
ਉਹ ਧਰਮ ਦਾ ਪ੍ਰਤੀਕ ਹੈ। ਇਹਦਾ ਮਤਲਬ ਹੈ ਦਿੱਲੀ ਪੰਜਾਬੀਆਂ ਲਈ ਕੋਈ ਹੈਰਾਨੀ ਵਾਲੀ ਥਾਂ ਨਹੀਂ।
ਹੂੰ
ਪੰਜਾਬੀਆਂ ਨੇ ਹਜ਼ਾਰਾਂ ਕੁਰਬਾਨੀਆਂ, ਜਾਨਾਂ ਗਵਾਈਆਂ ਆਜ਼ਾਦੀ ਦੀ ਲੜਾਈ 'ਚ, ਉਹ ਦਿੱਲੀ ਤੇ ਭਾਰਤ ਦਾ ਤਿਰੰਗਾ ਝੰਡਾ ਲਹਿਰਾਵੇ ਇਸੇ ਕਰਕੇ ਹੀ ਹੈ ਨਾ। ਸੋ ਦਿੱਲੀ ਦੀ ਜਦੋਂ ਭਾਰਤ ਵੀ ਆਜ਼ਾਦ ਹੋਇਆ ਤੇ ਦਿੱਲੀ ਪੰਜਾਬੀਆਂ ਦੀ ਵੀ ਓਨੀ ਹੈ ਜਿੰਨੀ ਸਾਹਿਬ ਸਿੰਘ ਵਰਮਾ ਜਾਂ ਪ੍ਰਵੇਸ਼ ਵਰਮਾ ਦੀ।
ਜੀ ਹੂੰ
ਸੋ ਦਿੱਲੀ ਦਾ ਕਿਸੇ ਪੋਲੀਟੀਕਲ ਪਾਰਟੀ ਕੋਲੇ ਠੇਕਾ ਨਹੀਂ। ਇਹ ਸਵਾਲ ਬੁਨਿਆਦੀ ਤੌਰ ਤੇ ਹੀ ਗਲਤ ਹੈ ਕਿ ਪੰਜਾਬ ਦੇ ਨੰਬਰ ਵਾਲੀਆਂ ਗੱਡੀਆਂ ਦਿੱਲੀ 'ਚ ਕੀ ਕਰ ਰਹੀਆਂ ਨੇ। ਹੁਣ ਮੈਂ ਤੁਹਾਨੂੰ ਦੱਸਦਾ, ਦਿੱਲੀ 'ਚ ਸਵੇਰੇ ਸਵੇਰੇ ਸਬਜ਼ੀ ਮੰਡੀ, ਵੱਡੀਆਂ ਸਬਜ਼ੀ ਮੰਡੀਆਂ 'ਚ ਪੰਜਾਬ ਦੀਆਂ ਗੱਡੀਆਂ 'ਚ ਸਬਜ਼ੀ ਜਾਂਦੀ ਹੈ।
ਜੀ
ਪ੍ਰਵੇਸ਼ ਵਰਮਾ ਜੀ ਨੂੰ ਜ਼ਰੂਰ ਇਹਦੇ ਬਾਰੇ ਦੱਸਣਾ ਚਾਹੀਦਾ ਵੀ ਭਾਈ ਸਬਜ਼ੀ ਦੀਆਂ ਗੱਡੀਆਂ ਸਵੇਰੇ ਸਵੇਰੇ ਆਉਂਦੀਆਂ ਪੰਜਾਬ ਦੀਆਂ, ਉਹ ਅੱਜ ਦੀਆਂ ਨਹੀਂ ਆਉਂਦੀਆਂ, ਬਹੁਤ ਸਮੇਂ ਦੀਆਂ ਆਉਂਦੀਆਂ।
ਹੂੰ
ਫਿਰ ਜਿਹੜਾ ਦੁੱਧ ਸਵੇਰੇ ਸਵੇਰੇ ਦੁੱਧ ਪੰਜਾਬ ਵਾਲਾ ਅੱਧੀ ਰਾਤ ਨੂੰ ਪੰਜਾਬ ਦੀਆਂ ਗੱਡੀਆਂ 'ਚ ਪਹੁੰਚਣ ਲੱਗ ਜਾਂਦਾ।
ਬਿਲਕੁਲ।
ਫਿਰ ਪ੍ਰਵੇਸ਼ ਵਰਮਾ ਜੀ ਨੂੰ ਕਹੋ ਕਦੀ ਦਿੱਲੀ ਦੇ ਬੱਸ ਸਟੈਂਡ ਤੇ ਜਾ ਕੇ ਆਈਓ, ਮੈਂ ਤਾਂ ਕਈ ਵਾਰੀ ਬੱਸ 'ਚ ਗਿਆ ਦਿੱਲੀ, ਉੱਥੇ ਦਿੱਲੀ ਦੇ ਨੰਬਰ ਦੀਆਂ ਗੱਡੀਆਂ ਹੀ ਹੁੰਦੀਆਂ। ਫਿਰ ਜੇ ਤੁਸੀਂ ਕਦੀ ਹਵਾਈ ਅੱਡੇ ਜਾਣਾ ਹੈ, ਹਵਾਈ ਅੱਡੇ ਦੇ ਬਾਹਰ ਵੀ ਪੰਜਾਬ ਨੰਬਰ ਦੀਆਂ ਗੱਡੀਆਂ ਜ਼ਿਆਦਾ ਹੁੰਦੀਆਂ, ਔਰ ਇਹ ਅੱਜ ਦੀਆਂ ਨਹੀਂ, ਇਹ ਪੁਰਾਣੇ ਸਮੇਂ ਦੀਆਂ।
ਹੂੰ ਬਿਲਕੁਲ।
ਸੋ ਇਸ ਕਰਕੇ ਦਿੱਲੀ 'ਚ ਪੰਜਾਬ ਦੀਆਂ ਗੱਡੀਆਂ ਹਰ ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਆਂਦੀਆਂ ਜਾਂਦੀਆਂ।
ਜੀ ਜੀ
ਹੁਣ ਸਵਾਲ ਇਹ ਹੈ ਕਿ ਪ੍ਰਵੇਸ਼ ਵਰਮਾ ਜੀ ਨੂੰ ਜਿਹੜੀ ਦਿੱਕਤ ਹੈ ਜਾਂ ਦੁੱਖ ਹੈ, ਉਹ ਇਸ ਗੱਲ ਦਾ ਹੈ ਕਿ ਭਗਵੰਤ ਮਾਨ ਨੇ ਦਿੱਲੀ 'ਚ ਬਸੰਤੀ ਪੱਗ ਦੀ ਲਹਿਰ ਲਾਤੀ। ਸੋ ਦਿੱਲੀ 'ਚ ਭਗਵੰਤ ਮਾਨ ਪਹੁੰਚੇ ਬਸੰਤੀ ਪੱਗ ਪਾ ਕੇ, ਤੇ BJP ਨੂੰ ਚਿੰਤਾ ਇਸ ਗੱਲ ਦੀ ਹੈ ਕਿ ਪਹਿਲਾਂ ਤਾਂ ਸਾਡੇ ਨਾਲ ਪ੍ਰਕਾਸ਼ ਸਿੰਘ badal ਵੀ ਖੜਾ ਸੀ, ਸੁਖਬੀਰ ਸਿੰਘ badal ਵੀ ਖੜਾ ਸੀ।
ਹੂੰ।
ਪਿਛਲੀਆਂ ਚੋਣਾਂ 'ਚ ਹੀ ਪ੍ਰਕਾਸ਼ ਸਿੰਘ badal ਜਿਉਂਦੇ ਸੀ,
ਬਿਲਕੁਲ।
ਅਕਾਲੀ BJP ਦਾ ਗੱਠਜੋੜ ਟੁੱਟਿਆ ਨਹੀਂ ਸੀ।
ਹੂੰ।
ਕਿਸਾਨ ਅੰਦੋਲਨ ਤਾਂ ਬਾਅਦ ਚ ਆਇਆ ਨਾ, ਜਦੋਂ kejariwal ਮੁੱਖ ਮੰਤਰੀ ਬਣ ਚੁੱਕਿਆ ਸੀ, ਤੇ kejariwal ਤਾਂ ਆਪ ਮੁੱਖ ਮੰਤਰੀ ਦੇ ਤੌਰ ਤੇ ਕਿਸਾਨ ਅੰਦੋਲਨ ਨੂੰ ਹਮਾਇਤ ਦੇ ਗਏ ਸੀ, ਤੁਹਾਨੂੰ ਯਾਦ ਹੋਣਾ
ਬਿਲਕੁਲ।
ਦੋ ਹਜ਼ਾਰ ਉੱਨੀ ਚ ਜਦੋਂ ਸਰਕਾਰ ਬਣੀ ਅਰਵਿੰਦ kejariwal ਦੀ, ਤੇ ਉਹ ਕਿਸਾਨ ਅੰਦੋਲਨ 'ਚ ਬਤੌਰ ਮੁੱਖ ਮੰਤਰੀ ਆਏ ਸੀ।
ਜੀ। ਹੂੰ।
ਤੇ ਦਿੱਲੀ ਨੂੰ, ਦਿੱਲੀ ਦੇ ਜਿਹੜੇ ਜਿਹੜਾ ਦਿੱਲੀ ਦਾ ਇੱਕ ਬਹੁਤ ਵੱਡਾ ਸਟੇਡੀਅਮ ਹੈ, ਉਹਨੂੰ ਜੇਲ੍ਹ ਬਣਾਉਣ ਦੀ ਮਨਜ਼ੂਰੀ ਵੀ ਨਹੀਂ ਸੀ ਦਿੱਤੀ ਅਰਵਿੰਦ kejariwal ਨੇ, aam aadmi ਪਾਰਟੀ ਦੀ ਸਰਕਾਰ ਨੇ।
ਬਿਲਕੁਲ, ਉਹ ਬਰਾੜੀ ਦੇ ਕੋਲ ਇੱਕ ਜਗ੍ਹਾ ਕਹਿੰਦੇ ਸੀ ਉੱਥੇ ਬਣਾ ਦਿੰਦੇ ਆ।
ਸੋ ਉਸ ਤੋਂ ਪਹਿਲਾਂ ਹਾਂ ਬਣਾ ਦਿੰਦੇ, ਉਸ ਤੋਂ ਪਹਿਲਾਂ ਅਕਾਲੀ ਦਲ ਵੀ ਚੋਣ ਲੜਿਆ ਦਿੱਲੀ 'ਚ, ਉਦੋਂ ਮਨਜਿੰਦਰ ਸਿੰਘ ਸਿਰਸਾ ਅਕਾਲੀ ਦਲ 'ਚ ਸੀ,
ਜੀ। ਬਿਲਕੁਲ। ਹੂੰ।
ਹੁਣ BJP 'ਚ ਮਨਜਿੰਦਰ ਸਿੰਘ ਸਿਰਸਾ। ਸੋ ਮੈਂ ਤਾਂ ਸਾਰੇ ਦਿੱਲੀ ਦੇ ਚੋਣ ਪ੍ਰਚਾਰ ਦੇਖੇ ਨੇ ਸੰਦੀਪ ਜੀ। ਸੋ ਪ੍ਰਵੇਸ਼ ਵਰਮੇ ਨੂੰ ਜਾਂ ਤਾਂ ਟਿਊਸ਼ਨ ਦਿਖਾਵੇ BJP, BJP ਕੀ ਕਰੇ, ਕਿਸੇ ਪੰਜਾਬੀ ਦੇ ਵਿਦਵਾਨ ਕੋਲੋਂ ਉਹਨਾਂ ਨੂੰ ਟਿਊਸ਼ਨ ਦਿਖਾ ਦਿੱਤੀ ਜਾਵੇ, ਜਿਹੜੇ ਉਹਨਾਂ ਨੂੰ ਦੱਸਣ ਵੀ ਪੰਜਾਬ ਦੀਆਂ ਗੱਡੀਆਂ ਤਾਂ ਹਮੇਸ਼ਾ ਹੀ ਆਉਂਦੀਆਂ ਰਹੀਆਂ ਨੇ ਦਿੱਲੀ 'ਚ।
ਜੀ। ਹੂੰ।
ਹਾਂ, ਜਿਹੜਾ ਉਹਨਾਂ ਦਾ ਦੂਜਾ ਕੰਸਰਨ ਹੈ, ਉਹ ਕਹਿੰਦੇ ਵੀ ਗੱਡੀਆਂ 'ਚ ਪੰਜਾਬ ਨੰਬਰ ਦੇ ਪੰਜਾਬ government ਲਿਖਿਆ, ਗੱਡੀਆਂ 'ਚ ਪਤਾ ਨਹੀਂ ਕੌਣ ਹੈ, ਤੇ ਉਹ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਦਾ ਕੰਮ ਹੈ।
ਹੂੰ।
ਪ੍ਰਵੇਸ਼ ਵਰਮਾ ਕਹਿੰਦੇ ਜੀ ਮੇਰਾ ਤਾਂ ਕੰਸਰਨ ਨਹੀਂ ਸੀ, ਮੈਂ ਪੰਜਾਬੀਆਂ ਨੂੰ ਨਹੀਂ ਕੁਝ ਕਿਹਾ। ਕਹਿੰਦੇ ਮੈਂ ਸ਼ਿਕਾਇਤ ਵੀ ਦੇ ਕੇ ਆਇਆ ਇਲੈਕਸ਼ਨ ਕਮਿਸ਼ਨ ਨੂੰ, ਇਹ ਹੋਟਲਾਂ 'ਚ ਠਹਿਰੇ ਨੇ, ਪਹਾੜਗੰਜ ਕੋਲੇ ਹੋਟਲਾਂ 'ਚ ਠਹਿਰੇ ਨੇ। ਹੁਣ ਜੇ ਪੰਜਾਬੀ ਦਿੱਲੀ ਜਾਣਗੇ, ਹੋਟਲਾਂ 'ਚ ਵੀ ਠਹਿਰਨਗੇ, ਗੁਰਦੁਆਰਾ ਸਾਹਿਬ 'ਚ ਵੀ ਠਹਿਰਦੇ ਨੇ, ਦੋਸਤਾਂ ਮਿੱਤਰਾਂ ਦੇ ਵੀ ਠਹਿਰਦੇ ਨੇ, ਪੋਲੀਟੀਕਲ ਪਾਰਟੀਆਂ ਦੇ ਲੋਕ ਲੀਡਰਾਂ ਦੇ ਵੀ ਠਹਿਰਦੇ ਨੇ। ਹਾਂ, ਜਦੋਂ ਚੋਣ ਜ਼ਾਬਤਾ ਖਤਮ ਹੋ ਗਿਆ, ਉਸ ਤੋਂ ਬਾਅਦ ਅਗਰ ਪੰਜਾਬੀ ਉੱਥੇ ਨੇ, ਫਿਰ ਤੁਸੀਂ ਕਹਿ ਸਕਦੇ ਹੋ ਵੀ ਭਾਈ ਚੋਣ ਜ਼ਾਬਤਾ ਖਤਮ ਹੋ ਗਿਆ, ਪੰਜਾਬੀ ਹੁਣ ਇੱਥੇ ਕੀ ਕਰਦੇ ਨੇ।
ਜੀ।
ਔਰ ਮੈਂ ਤੁਹਾਨੂੰ ਦੱਸਦਾ, ਜਦੋਂ ਚੋਣ ਜ਼ਾਬਤਾ ਖਤਮ ਹੁੰਦਾ ਸੀ ਨਾ, ਉਦੋਂ ਦਿੱਲੀੋਂ ਅਕਾਲੀ ਵੀ ਮੁੜ ਆਉਂਦੇ ਸੀ BJP ਵਾਲਿਆਂ ਨੂੰ ਬਾਏ ਬਾਏ ਕਰਕੇ ਵੀ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ।
ਜੀ।
ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਪੰਜਾਬੀ ਦਿੱਲੀ ਜਾ ਕੇ ਪ੍ਰਚਾਰ ਕਰਦੇ ਨੇ। ਫਰਕ ਇਹ ਹੈ ਕਿ ਪਹਿਲਾਂ BJP ਲਈ ਪ੍ਰਚਾਰ ਜ਼ਿਆਦਾ ਕਰਦੇ ਸੀ, badal ਕੇ ਹੋ ਗਏ, ਅਕਾਲੀ ਲੀਡਰਸ਼ਿਪ ਹੋ ਗਈ, ਸਾਰੇ ਅਕਾਲੀ ਲਗਭਗ। ਹੁਣ ਅਕਾਲੀ ਚੋਣਾਂ ਹੀ ਨਹੀਂ ਲੜ ਰਹੇ, BJP ਨਾਲ ਗੱਠਜੋੜ ਹੈ ਨਹੀਂ।
ਬਿਲਕੁਲ।
ਭਗਵੰਤ ਮਾਨ ਨੇ ਦਿੱਲੀ 'ਚ ਜਾ ਕੇ ਆਪਣਾ ਜਾਦੂ ਚਲਾਤਾ। ਤੁਸੀਂ, ਮੈਂ ਦੇਖ ਰਿਹਾ ਸੀ, ਮੈਂ ਕਈ ਪੱਤਰਕਾਰ, ਕਈ ਦੋਸਤ ਕਹਿੰਦੇ ਦਿੱਲੀ
ਚਲੋ ਇੱਥੇ ਇੱਥੇ ਇੱਕ ਸਵਾਲ ਵੀ ਹੈ, ਭਾਜਪਾ ਦੇ ਜਿਹੜੇ ਲੀਡਰਸ ਹੈ ਨਾ, ਉਹ ਅਕਸਰ ਹੀ ਇਦਾਂ ਦੇ ਜਿਹੜੇ ਬਿਆਨ ਜਿਨ੍ਹਾਂ ਦੇ ਬਾਅਦ ਦੇ ਵਿੱਚ ਵੱਡੇ ਵਿਵਾਦ ਬਣ ਜਾਂਦੇ ਆ, ਉਹ ਦੇ ਦਿੰਦੇ ਆ, ਔਰ ਭਾਜਪਾ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਇਹਦੇ ਉੱਤੇ ਇਹਨਾਂ ਨੂੰ ਡਾਂਟ ਫਟਕਾਰ ਵੀ ਨਹੀਂ ਲਗਾਉਂਦੇ ਵੀ ਤੁਸੀਂ ਕੀ ਬੋਲ ਰਹੇ ਹੋ।
ਦੇਖੋ, ਕਈ ਵਾਰੀ ਨਾ ਜੀ ਸੀਨੀਅਰ ਲੀਡਰਸ਼ਿਪ ਆਪਣੇ ਕੰਮਾਂ 'ਚ ਰੁੱਝੀ ਹੈ। ਕਈ ਵਾਰੀ ਸਕੂਲ 'ਚ ਇੰਨੇ ਨਿਆਣੇ ਹੁੰਦੇ, ਪ੍ਰਿੰਸੀਪਲ ਨੂੰ ਨਹੀਂ ਪਤਾ ਲੱਗਦਾ ਵੀ ਕਿਹੜਾ ਨਿਆਣਾ ਕੀ ਕਰੀ ਜਾਂਦਾ। ਸੰਦੀਪ ਜੀ, ਆਪਾਂ ਇਹ ਗੱਲ ਸਮਝੀਏ। ਹੁਣ ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਦਾ ਧਿਆਨ ਦੇਖੋ, ਅਮਰੀਕਾ 'ਚ ਸਰਕਾਰ ਨਵੀਂ ਬਣ ਗਈ, ਟਰੰਪ ਕਹਿੰਦਾ ਅਸੀਂ ਹੁਣ ਦੂਜੇ ਦੇਸ਼ਾਂ ਤੇ ਟੈਕਸ ਵਧਾ ਸਕਦੇ ਹਾਂ। ਸਾਡੇ ਲਈ ਉਹ ਪ੍ਰਧਾਨ ਮੰਤਰੀ ਲਈ ਉਹ ਵਿਸ਼ੇ ਮਹੱਤਵਪੂਰਨ ਹੈ। ਮੈਂ ਤਾਂ ਕਹਿੰਦਾ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਦਿੱਲੀ 'ਚ ਪ੍ਰਚਾਰ ਕਰਨੇ ਨਹੀਂ ਆਉਣਾ ਚਾਹੀਦਾ। ਇਹ ਛੋਟੀ ਇਲੈਕਸ਼ਨ ਹੈ, ਪ੍ਰਧਾਨ ਮੰਤਰੀ ਦੇਸ਼ ਵਾਲੇ ਪਾਸੇ ਲੱਗਣ। ਤੁਸੀਂ ਦੇਖੋ, ਸਾਡੇ ਮੁਲਕ ਤੇ ਕਰਜ਼ਾ ਵੱਧਦਾ ਜਾ ਰਿਹਾ। ਸੰਦੀਪ ਜੀ, ਪ੍ਰਧਾਨ ਮੰਤਰੀ ਵੀ ਚਿੰਤਿਤ ਹੋਣਗੇ ਵੀ ਕਿਵੇਂ ਭਾਰਤ ਕਰਜ਼ੇ 'ਚ ਡੁੱਬ ਰਿਹਾ, ਅਸੀਂ ਕਰਜ਼ੇ 'ਚੋਂ ਕੱਢਣਾ ਹੈ। ਤੁਸੀਂ ਡਾਲਰ ਵੇਖੋ, ਬਿਆਸੀ ਰੁਪਏ ਟੱਪ ਗਿਆ। ਮਨਮੋਹਨ ਸਿੰਘ ਵੇਲੇ ਸੱਠ ਬਾਹਠ ਪੈਂਹਠ ਰੁਪਏ ਦਾ ਹੁੰਦਾ ਸੀ।
ਜੀ।
ਸੋ ਡਾਲਰ ਦੀ ਕੀਮਤ ਕਿੰਨੀ ਉੱਚੇ ਚਲੀ ਗਈ, ਸਾਡੀ ਕਰੰਸੀ ਕਿੰਨੀ ਡਾਊਨ ਹੋ ਗਈ। ਪ੍ਰਧਾਨ ਮੰਤਰੀ ਦਾ ਧਿਆਨ ਉਧਰ ਹੈ। ਪ੍ਰਧਾਨ ਮੰਤਰੀ ਕੋਲੇ ਨਹੀਂ ਐਡਾ ਸਮਾਂ ਕਿ ਉਹ ਜਿਹੜੇ ਚੋਣਾਂ ਲੜ ਰਹੇ ਨੇ ਲੀਡਰ BJP ਦੇ, ਉਹਨਾਂ ਦੇ ਕੱਲੇ ਕੱਲੇ ਦਾ ਬਿਆਨ ਸੁਣਨ। ਅਗਰ ਪ੍ਰਧਾਨ ਮੰਤਰੀ ਸਾਹਿਬ ਨੇ ਬਿਆਨ ਸੁਣਿਆ ਹੁੰਦਾ, ਮੈਨੂੰ ਪੱਕਾ ਭਰੋਸਾ ਹੈ ਸੰਦੀਪ ਜੀ, ਪ੍ਰਧਾਨ ਮੰਤਰੀ ਉਹਨਾਂ ਨੇ ਪ੍ਰਵੇਸ਼ ਵਰਮਾ ਨੂੰ ਘਰੇ ਬੁਲਾ ਲੈਣਾ ਸੀ ਵੀ ਕਾਕਾ ਜੀ, ਤੁਸੀਂ ਕੀ ਬਿਆਨ ਦੇ ਰਹੇ ਹੋ, ਮੈਂ ਤਾਂ ਆਪ ਪੰਜਾਬ 'ਚ ਪ੍ਰਚਾਰ ਕਰਦਾ ਰਿਹਾ, ਮੇਰੀ ਵੀ ਗੱਡੀ ਬਹੁਤ ਵਾਰੀ ਗੁਜਰਾਤ ਨੰਬਰ ਦੀ ਪੰਜਾਬ ਜਾਂਦੀ ਰਹੀ ਹੈ।
ਹੂੰ।
ਇਸ ਕਰਕੇ ਦੇਖੋ, ਸਾਹਿਬ ਸਿੰਘ ਵਰਮਾ, ਅੱਛਾ ਮੈਂ ਤੁਹਾਨੂੰ ਦੱਸਦਾ, ਤੀਹ ਜੂਨ ਦੋ ਹਜ਼ਾਰ ਸੱਤ ਦੀ ਗੱਲ ਹੈ ਸੰਦੀਪ
ਜੀ ਜੀ।
ਰਾਜਸਥਾਨ ਗਏ ਹੋਏ ਸੀ ਸਾਹਿਬ ਸਿੰਘ ਵਰਮਾ ਜੀ ਔਰ ਅਚਾਨਕ ਉਹਨਾਂ ਦੀ ਉਹ ਦੁਨੀਆ ਤੋਂ ਚਲੇ ਗਏ ਇੱਕ ਐਕਸੀਡੈਂਟ ਦੇ ਵਿੱਚ।
ਜੀ।
ਬੜਾ ਦੁੱਖ ਹੋਇਆ ਸਾਰਿਆਂ ਨੂੰ। ਉਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਕੌਮੀ ਚੈਨਲ ਦੇ ਨਾਲ ਪੱਤਰਕਾਰ ਪੱਤਰਕਾਰਤਾ ਕਰਦਾ ਸੀ।
ਜੀ।
ਅਸੀਂ ਭੱਜ ਕੇ, ਮੈਂ ਲੁਧਿਆਣੇ ਆਇਆ ਹੋਇਆ ਸੀ, ਮੈਂ ਭੱਜ ਕੇ ਚੰਡੀਗੜ੍ਹ ਗਿਆ ਜਲਦੀ ਜਲਦੀ ਵੀ ਸਾਹਿਬ ਸਿੰਘ ਵਰਮਾ ਜੀ ਤਾਂ ਬਹੁਤ ਵੱਡੇ ਲੀਡਰ ਸੀ ਔਰ ਪ੍ਰਕਾਸ਼ ਸਿੰਘ badal ਨੇ ਚੰਡੀਗੜ੍ਹ meeting ਸੱਦ ਲਈ ਜੀ।
ਹੂੰ।
ਸਾਹਿਬ ਸਿੰਘ ਵਰਮਾ ਦੁਨੀਆ ਤੋਂ ਗਏ, ਪ੍ਰਕਾਸ਼ ਸਿੰਘ badal ਨੇ ਚੰਡੀਗੜ੍ਹ meeting ਸੱਦੀ, ਦੁੱਖ ਪ੍ਰਗਟ ਕੀਤਾ, navjot sidhu ਵੀ ਉੱਥੇ ਆਏ। ਉਦੋਂ navjot sidhu BJP ਨਾਲ ਸੀ।
ਜੀ।
ਮਨੋਰੰਜਨ ਕਾਲੀਆ ਸਾਹਿਬ ਆਏ, ਤੀਕਸ਼ਣ ਸੂਦ ਸਾਹਿਬ ਆਏ, ਉਹ ਮੰਤਰੀ ਸੀ ਜੰਗਲਾਤ ਦੇ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਸੀ ਉਦੋਂ, ਸ਼ਾਇਦ ਉਹ ਮੰਤਰੀ ਨਹੀਂ ਸੀ।
ਹੂੰ। ਹੂੰ।
ਤੇ ਮਨੋਰੰਜਨ ਕਾਲੀਆ ਆਏ, ਰਜਿੰਦਰ ਭੰਡਾਰੀ ਸਾਹਿਬ, ਰਜਿੰਦਰ ਭੰਡਾਰੀ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਉਦੋਂ ਦੇ ਪ੍ਰਧਾਨ ਸੀ, ਅੱਜ ਕੱਲ੍ਹ ਉਹ ਬਹੁਤ ਜ਼ਿਆਦਾ ਬਿਮਾਰ ਹੈ। ਉਹ ਕੁਝ ਦਿਨ ਪਹਿਲਾਂ ਹੀ ਡੀਐਮਸੀ ਹਸਪਤਾਲ ਚੋਂ ਘਰ ਗਏ ਨੇ, ਪਰ ਉਹ ਬਹੁਤ ਬਿਮਾਰ ਨੇ ਇਸ ਵੇਲੇ। ਅਸੀਂ ਦੁਆ ਦਿੰਦੇ ਹਾਂ ਕਿ ਉਹਨਾਂ ਦੀ ਸਿਹਤ ਜਲਦੀ ਠੀਕ ਹੋਵੇ, ਪਿਛਲੇ ਕਈ ਸਾਲਾਂ ਤੋਂ ਬਿਮਾਰ ਚੱਲੇ ਆ ਰਹੇ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਗੱਲਾਂ ਪ੍ਰਵੇਸ਼ ਵਰਮਾ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਕਿ ਵੱਡੇ ਸਾਹਿਬ ਸਿੰਘ ਵਰਮਾ ਉਹਨਾਂ ਦਾ ਪੰਜਾਬ ਨਾਲ ਕੀ ਸੰਬੰਧ ਸੀ। ਪੰਜਾਬ 'ਚ ਪ੍ਰਕਾਸ਼ ਸਿੰਘ badal ਨੇ ਇੱਕ ਵਾਰੀ ਐਲਾਨ ਕੀਤਾ ਸੰਦੀਪ ਜੀ, ਕਹਿੰਦੇ ਜਿਹੜੇ ਲਾਲ ਡੋਰੇ ਦੇ ਵਿੱਚ ਮਕਾਨ ਆਉਂਦੇ ਆ, ਆਪਾਂ ਉਹਨਾਂ ਦੀਆਂ ਰਜਿਸਟਰੀਆਂ ਉਹਦੀ ਮਾਲਕੀ ਦੇ ਦੇਣੀ ਹੈ।
ਜੀ, ਹੂੰ।
ਉਹਦੀ ਮੰਗ ਪਤਾ ਕੌਣ ਕਰਦੇ ਸੀ? ਸਾਹਿਬ ਸਿੰਘ ਵਰਮਾ। ਉਹਨਾਂ ਨੇ ਕਈ ਵਾਰੀ ਪ੍ਰਕਾਸ਼ ਸਿੰਘ badal ਨੂੰ ਕਿਹਾ ਕਿ ਲਾਲ ਡੋਰੇ ਵਾਲੇ ਜਿਹੜੇ ਨੇ ਮਕਾਨ, ਇਹਨਾਂ ਨੂੰ ਇਹਨਾਂ ਨੂੰ ਅਧਿਕਾਰ ਦਿਓ।
ਜੀ
ਮਤਲਬ ਕਿ ਸਾਹਿਬ ਸਿੰਘ ਵਰਮਾ ਦਾ ਪੰਜਾਬ ਨਾਲ ਬੜਾ ਗਹਿਰਾ ਸੰਬੰਧ ਸੀ। ਸਾਹਿਬ ਸਿੰਘ ਵਰਮਾ ਔਰ ਉਹਨਾਂ ਦਾ ਕਾਫਲਾ ਉਹਦਾ ਆਪ ਕਈ ਵਾਰੀ ਪੰਜਾਬ ਆਉਂਦਾ ਸੀ।
ਹੂੰ।
ਪੰਜਾਬ ਦੀਆਂ ਚੋਣਾਂ ਦੇ ਦਿਨਾਂ 'ਚ ਵੀ ਉਦੋਂ ਸਾਹਿਬ ਸਿੰਘ ਵਰਮਾ ਆਉਂਦੇ ਰਹੇ ਪੰਜਾਬ 'ਚ।
ਸਾਹਿਬ dalla ਸਾਹਿਬ, ਇਸੇ ਤਰ੍ਹਾਂ ਨਾ ਜੇ ਪੰਜਾਬ ਦੇ ਇਸ ਵੇਲੇ aam aadmi ਪਾਰਟੀ ਦੇ ਆਗੂ delhi ਗਏ ਆ ਤੇ ਜਦੋਂ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ delhi ਦੇ ਕਈ ਲੀਡਰਸ ਜਿਹੜੇ ਭਾਜਪਾ ਜਾਂ congress ਦੇ ਨਾਲ ਸੰਬੰਧਿਤ ਆ, ਉਹ ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਦੇ ਆ।
ਤੇ delhi ਦੇ bjp ਦੇ ਕਈ ਲੀਡਰ ਪੰਜਾਬ ਆਉਂਦੇ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਮੈਂ ਤਾਂ ਦੇਖੋ ਸਧਾਰਨ ਗੱਲ ਕਹੀ ਹੈ, ਉਹ ਇੱਕ ਲੋਕ ਸਭਾ ਦੀ ਇਲੈਕਸ਼ਨ ਬੜੀ ਤਕੜੀ ਜਿੱਤੇ ਸੀ ਪ੍ਰਵੇਸ਼ ਵਰਮਾ, ਇਹਨਾਂ ਨੇ ਬੜਾ ਰਿਕਾਰਡ ਮਾਰਜਨ ਨਾਲ ਪ੍ਰਵੇਸ਼ ਵਰਮਾ ਜਿੱਤੇ ਸੀ, ਔਰ ਇਹਨਾਂ ਨੂੰ ਫਿਰ ਵੀ ਟਿਊਸ਼ਨ ਰਖਾ ਕੇ ਦੇਣੀ ਚਾਹੀਦੀ ਹੈ ਪ੍ਰਵੇਸ਼ ਵਰਮਾ। bjp ਨੂੰ ਚਾਹੀਦਾ ਕਿ ਕਿਸੇ ਸਿਆਣੇ ਜੇ ਬੁੱਧੀਜੀਵੀ ਤੋਂ ਇਹਨਾਂ ਨੂੰ ਟਿਊਸ਼ਨ ਦਿਖਾਣ, ਜਿਹੜੇ ਸਮਝਾਉਣ ਵੀ ਇਹ ਗੱਡੀਆਂ ਦਾ ਆਉਣਾ ਲਾਜ਼ਮੀ ਹੁੰਦਾ ਹੈ।
ਹੂੰ
ਹਾਂ, ਜੇ ਕੋਈ ਬੰਦਾ ਕ੍ਰਾਈਮ ਕਰ ਰਿਹਾ, ਤੁਹਾਡੇ ਕੋਲੇ ਕੋਈ ਸਬੂਤ ਹੈ, ਉਹ ਪੁਲਿਸ ਨੂੰ ਦਿਓ। ਫਿਰ ਇਹ ਨਹੀਂ ਦੇਖਣਾ ਆਪਾਂ ਇਹਦੀ ਗੱਡੀ ਕਿੱਥੋਂ ਦੀ ਹੈ। ਫਿਰ ਜੇ ਕੋਈ ਬੰਦਾ ਕ੍ਰਾਈਮ ਕਰ ਰਿਹਾ, ਆਪਾਂ ਉਹ ਬੰਦਾ ਹੀ ਦੇਖਣਾ ਵੀ ਇਹ ਕ੍ਰਾਈਮ ਕਰ ਰਿਹਾ, ਗੱਡੀ ਜਿੱਥੋਂ ਦੀ ਮਰਜ਼ੀ ਹੋਵੇ। ਇਸ ਕਰਕੇ bjp ਦੇ ਜਾਂ ਸਾਰੀਆਂ ਪਾਰਟੀਆਂ 'ਚ ਇਹੋ ਜਿਹੇ ਲੀਡਰ ਹੁੰਦੇ ਜਿਹੜੇ ਕਈ ਵਾਰੀ ਭੁੱਲ ਭੁਲੇਖੇ ਵੀ ਬਿਆਨ ਦੇ ਦਿੰਦੇ ਨੇ। ਮੈਨੂੰ ਲੱਗਦਾ ਪ੍ਰਵੇਸ਼ ਵਰਮਾ ਨੇ ਬਾਅਦ ਚ ਸੋਚਿਆ ਹੋਣਾ ਵੀ ਇਹ ਤਾਂ ਬਹੁਤ ਵੱਡਾ ਮੁੱਦਾ ਬਣ ਗਿਆ, ਪੰਜਾਬੀ ਦਿਲ ਤੇ ਲੈ ਗਏ ਗੱਲ। ਹੁਣ ਸੰਦੀਪ ਜੀ, ਹੁਣ ਦੁੱਧ ਪਾਣ ਵੀ ਪੰਜਾਬੀ ਜਾ ਰਹੇ, ਮੈਂ ਹੁਣੀ ਚੰਡੀਗੜ੍ਹ ਪਹੁੰਚਿਆ, ਮੇਰੇ ਅੱਗੇ ਅੱਗੇ ਕਿੰਨੀਆਂ ਗੱਡੀਆਂ delhi ਦੇ ਨੰਬਰਾਂ ਵਾਲੀਆਂ ਤੁਰੀਆਂ ਜਾਂਦੀਆਂ ਸੀ।
ਜੀ, ਹੂੰ
ਹੁਣ ਮੈਂ ਸ਼ੱਕ ਨਾਲ ਦੇਖੂੰਗਾ ਵੀ ਛੱਬੀ ਜਨਵਰੀ ਆਉਣ ਵਾਲੀ ਆ, ਭਾਈ delhi ਦੀਆਂ ਗੱਡੀਆਂ ਇੱਥੇ ਤੁਰੀਆਂ ਫਿਰਦੀਆਂ, ਮੈਂ ਸ਼ੱਕ ਕਰੂੰਗਾ ਵੀ ਇਹ ਦਿੱਲੀੋਂ ਕੌਣ ਆ ਗਿਆ ਜੀ।
ਹੂੰ ਹੂੰ
ਇਸ ਕਰਕੇ ਇਹ ਇਸ ਤਰ੍ਹਾਂ ਦਾ ਜਿਹੜਾ ਬਿਆਨ ਹੈ, ਇਹ ਲੋਕਤੰਤਰ ਦੇ ਵਿੱਚ ਇਹਨੂੰ ਪਸੰਦ ਨਹੀਂ ਕੀਤਾ ਜਾ ਸਕਦਾ। ਔਰ ਦੇਖੋ, aam aadmi ਪਾਰਟੀ ਭਗਵੰਤ ਮਾਨ, ਉਹਦੀਆਂ ਰੈਲੀਆਂ 'ਚ ਰਸ਼ ਬੜਾ ਆ ਰਿਹਾ ਭਗਵੰਤ ਮਾਨ ਦੇ।
ਹੂੰ ਹੂੰ
ਮੈਨੂੰ ਲੱਗਦਾ bjp ਨੂੰ ਉਮੀਦ ਨਹੀਂ ਹੋਣੀ ਕਿ ਭਗਵੰਤ ਮਾਨ delhi 'ਚ ਐਡਾ ਵੱਡਾ ਜਲਵਾ ਕਰ ਦੂਗਾ।
ਹੂੰ
ਜਿਵੇਂ ਪਾਰਲੀਮੈਂਟ 'ਚ ਕਵਿਤਾ ਸੁਣਾਉਂਦਾ ਸੀ ਨਾ ਜੀ ਭਗਵੰਤ ਮਾਨ, ਭਗਵੰਤ ਮਾਨ ਦੇ ਹਰ ਰੋਡ ਸ਼ੋਅ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ, ਔਰ ਭਗਵੰਤ ਮਾਨ ਦੀਆਂ ਗੱਲਾਂ ਸੁਣ ਕੇ
ਜੀ,
ਉਹ ਪੰਜਾਬ ਨੂੰ ਵੀ ਸਮਝ ਰਹੇ ਨੇ, ਪੰਜਾਬੀਅਤ ਨੂੰ ਸਮਝ ਰਹੇ ਨੇ।
ਹੂੰ
ਔਰ ਭਗਵੰਤ ਮਾਨ ਬਸੰਤੀ ਪੱਗਾਂ ਉੱਥੇ ਲੈ ਕੇ ਗਏ ਨੇ। ਇੱਕ ਤਰੀਕੇ ਨਾਲ ਜਿਹੜੀ ਜਿਹੜਾ ਮੇਲਾ ਪ੍ਰਕਾਸ਼ ਸਿੰਘ badal ਲੁੱਟਦੇ ਰਹੇ, ਸੁਖਬੀਰ badal ਲੁੱਟਦੇ ਰਹੇ, ਹੁਣ ਉਹ ਦਿੱਲੀ 'ਚ ਪ੍ਰਚਾਰ ਹੀ ਨਹੀਂ ਕਰ ਰਹੇ। ਅਕਾਲੀ ਦਲ ਤਾਂ ਚੋਣਾਂ ਹੀ ਨਹੀਂ ਲੜ ਰਿਹਾ।
ਹੁਣ ਤੇ ਭਾਈਵਾਲ ਵੀ ਹੈ ਨਹੀਂ।
ਅਕਾਲੀ ਅਕਾਲੀ ਦਲ ਦੇ ਤਾਂ ਆਪਣੇ ਭਾਂਡੇ ਖੜਕੇ ਪਏ ਆ ਪੰਜਾਬ 'ਚ।
ਹੂੰ
ਆਪਾਂ ਕਰਦੇ ਹਾਂ ਉਹ ਵੀ ਗੱਲ।
ਹੂੰ
ਭਗਵੰਤ ਮਾਨ ਉੱਥੇ ਛਾ ਗਿਆ ਬਤੌਰ ਪੰਜਾਬੀ।
ਹੂੰ
ਫਿਰ ਭਗਵੰਤ ਮਾਨ ਸੈਲੀਬ੍ਰਿਟੀ ਹੈ।
ਹੂੰ
ਦੇਖੋ, ਉਦੋਂ navjot ਸਿੰਘ sidhu ਪੂਰੇ ਮੁਲਕ ਦਾ ਵੱਡਾ ਹੀਰੋ ਸੀ, ਅੱਜ ਵੀ ਹੈ।
ਹੂੰ
ਜਦੋਂ navjot ਸਿੰਘ sidhu delhi ਜਾ ਕੇ BJP ਲਈ ਪ੍ਰਚਾਰ ਕਰਦਾ ਸੀ ਨਾ ਜੀ,
ਜੀ,
ਸਾਰੇ ਪੰਜਾਬੀਆਂ ਦਾ ਉਹ ਦਿਲ ਜਿੱਤ ਲੈਂਦਾ ਸੀ।
ਬਿਲਕੁਲ ਠੀਕ ਹੈ।
ਹੁਣ navjot sidhu ਹੀ ਦਿੱਲੀ ਪ੍ਰਚਾਰ ਨਹੀਂ ਕਰ ਰਿਹਾ। navjot sidhu ਆਪਣੇ ਰੁਜ਼ਗਾਰ ਤੇ ਲੱਗਿਆ ਅੱਜ ਕੱਲ੍ਹ, ਤੇ BJP ਕੋਲੇ navjot ਸਿੰਘ sidhu ਦੇ ਕੱਦ ਦਾ ਬੰਦਾ ਹੀ ਕੋਈ ਨਹੀਂ।
ਹੂੰ
ਜਿਵੇਂ aam aadmi ਪਾਰਟੀ ਕੋਲੇ ਭਗਵੰਤ ਮਾਨ ਹੈ,
ਹੂੰ
ਭਗਵੰਤ ਮਾਨ ਦਾ ਅਗਰ ਕੋਈ ਮੁਕਾਬਲਾ ਹੈ
ਹੂੰ
ਤਾਂ ਉਹ ਭਗਵੰਤ ਮਾਨ ਵਰਗਾ ਕੋਈ ਕੱਦ ਵਾਲਾ ਵਿਅਕਤੀ ਕਰ ਸਕਦਾ ਹੈ। ਉਹ ਅੱਜ ਨਾ ਦਿੱਲੀ 'ਚ congress ਕੋਲੇ ਹੈ, ਨਾ BJP ਕੋਲੇ ਹੈ। ਔਰ ਭਗਵੰਤ ਮਾਨ ਹਰਮਨ ਪਿਆਰਾ ਲੋਕਾਂ 'ਚ।
ਹੂੰ
ਕਈ ਲੋਕਾਂ ਨੂੰ ਭਗਵੰਤ ਮਾਨ ਪਸੰਦ ਵੀ ਨਹੀਂ, ਸਾਰੇ ਹਰ ਕਿਸੇ ਨੂੰ, ਹਰ ਕੋਈ ਹਰ ਕਿਸੇ ਨੂੰ ਪਸੰਦ ਵੀ ਨਹੀਂ ਆਉਂਦਾ, ਕੋਈ ਗੱਲ ਨਹੀਂ, ਪਰ ਫਿਰ ਵੀ ਭਗਵੰਤ ਮਾਨ ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ ਦਿੱਲੀ 'ਚ।
ਬਿਲਕੁਲ
ਜਿਵੇਂ ਹੰਸਰਾਜ ਹੰਸ ਦਿੱਲੀ ਜਾ ਕੇ ਜਿੱਤ ਗਿਆ ਸੀ, ਕਿਉਂਕਿ ਉਹ ਗਾਇਕ ਹੈ, ਦਿੱਲੀ ਵਾਲੇ ਕਦਰ ਕਰਦੇ।
ਬਿਲਕੁਲ
ਪੰਜਾਬੀਆਂ ਨੇ ਦੋ ਵਾਰੀ ਹਰਾਤਾ ਹੰਸਰਾਜ ਹੰਸ, ਪਹਿਲਾਂ ਜਲੰਧਰੋਂ ਹਰਾਤਾ, ਐਤਕੀ ਫਰੀਦਕੋਟ ਤੋਂ ਹਰਾਤਾ।
ਹੂੰ
ਸੋ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਕਰਕੇ ਦਿੱਲੀ ਦੇ ਪੰਜਾਬੀ ਵੀ ਉਹਨੂੰ ਖੁਸ਼ੀ-ਖੁਸ਼ੀ ਮਿਲਦੇ ਆ ਵੀ ਭਾਈ ਸਾਡਾ ਪੰਜਾਬੀ ਮੁੱਖ ਮੰਤਰੀ ਹੈ।
ਹੂੰ
ਔਰ aam aadmi ਪਾਰਟੀ ਨੇ, ਦੇਖੋ aam aadmi ਪਾਰਟੀ ਦੀ ਇੱਕ ਖਾਸੀਅਤ ਹੈ,
ਜੀ,
ਜਿਵੇਂ BJP ਵਾਲੇ ਰਾਹੁਲ ਗਾਂਧੀ ਦੇ ਬਿਆਨ ਨੂੰ ਕੌਮੀ ਮੁੱਦਾ ਬਣਾ ਦਿੰਦੇ, ਜੇ ਕੋਈ ਰਾਹੁਲ ਗਾਂਧੀ ਇੱਧਰਲੀ ਉੱਧਰਲੀ ਗੱਲ ਕਰ ਜੇ ਨਾ, ਕੱਚੀ ਗੱਲ ਕਰ ਜੇ, ਤਾਂ BJP ਵਾਲੇ ਕੌਮੀ ਮੁੱਦਾ ਬਣਾ ਦਿੰਦੇ।
ਹੂੰ ਹੂੰ ਹੂੰ
ਇਹ ਖਾਸੀਅਤ ਅਰਵਿੰਦ kejariwal 'ਚ ਵੀ ਹੈ। ਜੇ ਕੋਈ BJP ਵਾਲਾ ਕੱਚੀ ਗੱਲ ਕਰ ਜੇ, ਅਰਵਿੰਦ kejariwal ਕੌਮੀ ਮੁੱਦਾ ਬਣਾ ਦਿੰਦਾ।
ਹੂੰ
ਸੋ kejariwal ਔਰ ਭਗਵੰਤ ਮਾਨ ਨੇ ਇਹਨੂੰ ਵੱਡਾ ਮੁੱਦਾ ਬਣਾਤਾ।
ਹੂੰ ਜੀ।
ਇਹਨਾਂ ਦੇ ਸੋਸ਼ਲ ਮੀਡੀਆ ਤੇ ਪ੍ਰਵੇਸ਼ ਵਰਮਾ ਦੀ ਛੋਟੀ ਜਿਹੀ ਬਾਈਟ ਕੱਟ ਕੇ ਪਾਤੀ। ਹੁਣ ਪ੍ਰਵੇਸ਼ ਵਰਮਾ ਜੀ ਕਹਿੰਦੇ ਮੈਂ ਮਾਨਹਾਨੀ ਕਰੂੰਗਾ kejariwal ਤੇ ਔਰ ਇਹ ਲੀਡਰਾਂ ਤੇ aam aadmi ਪਾਰਟੀ ਦੇ, ਤੇ ਮੈਂ ਪੰਜਾਹ ਪੰਜਾਹ ਕਰੋੜ ਦੀ ਮਾਨਹਾਨੀ ਕਰੂੰ ਕਿ ਜਿਹੜਾ ਸੌ ਕਰੋੜ ਆਊ ਉਹ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਵਿਕਾਸ ਤੇ ਲਾਊਂ।
ਹੂੰ ਪਰ dalla ਸਾਹਿਬ, ਸਵਾਲ ਇੱਥੇ ਇਹ ਹੈ ਨਾ ਵੀ ਵਰਮਾ ਸਾਹਿਬ ਇੰਨੇ ਕੌਨਫੀਡੈਂਟ ਕਿੱਦਾਂ ਵੀ ਸੌ ਕਰੋੜ ਆ ਜਾਊਗਾ?
ਨਹੀਂ, ਪਰ ਦੇਖੋ ਉਹਨਾਂ ਦੀ ਭਾਵਨਾ ਠੀਕ ਹੈ।
ਜੀ।
ਜੇ ਸੌ ਕਰੋੜ ਉਹਨਾਂ ਨੂੰ ਮਿਲ ਗਿਆ, ਉਹਨਾਂ ਨੇ ਆਪਣੇ ਹਲਕੇ 'ਚ ਲਾਤਾ, ਤੇ ਉਹਨਾਂ ਦੇ ਲੋਕਾਂ ਲਈ ਹਲਕੇ ਦਾ ਤਾਂ ਦੇਖੋ ਕਿੱਡਾ ਵਿਕਾਸ ਹੋ ਜਾਊਗਾ। ਉਂਝ ਮੈਂ ਤੁਹਾਨੂੰ ਦਿੱਲੀ ਦੱਸਾਂ, ਚਲੋ, ਦਿੱਲੀ ਸਾਡੀ ਰਾਜਧਾਨੀ ਹੈ। ਜਿਹੜੇ ਲੋਕ ਪੰਜਾਬ ਤੇ ਉਂਗਲਾਂ ਚੱਕਦੇ ਨੇ, ਭਾਈ ਨਾ ਚੱਕੋ, ਆਪਾਂ ਤਾਂ ਇੰਨਾ ਹੀ ਕਹਿ ਸਕਦੇ ਹਾਂ। ਪੰਜਾਬ ਦੇਸ਼ ਦਾ ਦਿਲ ਹੈ ਔਰ ਪੰਜਾਬ ਦਿੱਲੀ ਨੂੰ ਆਜ਼ਾਦ ਕਰਾਉਣ ਲਈ, ਮੁਲਕ ਨੂੰ ਆਜ਼ਾਦ ਕਰਾਉਣ ਲਈ ਪੰਜਾਬੀਆਂ ਨੇ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ ਨੇ। ਇਸ ਕਰਕੇ ਪੰਜਾਬੀਆਂ ਨਾਲ ਮੁਹੱਬਤ ਕਰੋ, ਪੰਜਾਬੀ ਦਿੱਲੀ ਨਾਲ ਮੁਹੱਬਤ ਕਰਦੇ ਆ। ਇਸ ਕਰਕੇ ਨਾ ਰੋਕੋ। ਜੇ ਪੰਜਾਬ ਦੀਆਂ ਗੱਡੀਆਂ ਜਾਂਦੀਆਂ, ਉਹ ਰੁਜ਼ਗਾਰ ਲਈ ਵੀ ਜਾਂਦੀਆਂ ਤੇ ਉਹ ਪ੍ਰਚਾਰ ਲਈ ਵੀ ਜਾਂਦੀਆਂ, ਕਿਉਂਕਿ ਪੋਲਿਟਿਕਸ ਤਾਂ ਪੰਜਾਬੀਆਂ ਨੇ ਵੀ ਕਰਨੀ ਹੈ ਨਾ।
ਬਿਲਕੁਲ।
ਪੰਜਾਬੀਆਂ ਦੇ ਕਿਹੜਾ ਬੈਨ ਹੈ ਪੋਲਿਟਿਕਸ?
ਹੂੰ
ਔਰ ਇਹ ਇਹ ਆਉਂਦੇ ਦਿਨਾਂ 'ਚ ਮੁੱਦਾ ਹੋਰ ਭਖੂਗਾ।
ਬਿਲਕੁਲ ਭਖੇਗਾ।
ਸੋ ਪ੍ਰਵੇਸ਼ ਵਰਮਾ ਜੀ, ਤੁਹਾਡੀ ਚਿੰਤਾ ਉਦੋਂ ਜਾਇਜ਼ ਹੈ ਅਗਰ ਕੋਈ ਕ੍ਰਾਈਮ ਕਰਦਾ। ਜੇ ਕੋਈ ਕ੍ਰਾਈਮ ਕਰਦਾ, ਫਿਰ ਤੁਸੀਂ ਐਫ ਆਈ ਆਰ ਦਰਜ ਕਰਾਓ ਜਾ ਕੇ, ਫਿਰ ਨਹੀਂ ਤੁਸੀਂ ਪਰਵਾਹ ਕਰਨੀ।
ਅੱਛਾ dalla ਸਾਹਿਬ, ਹੁਣ ਜਿੱਦਾਂ ਆਪਾਂ ਤੁਸੀਂ ਜ਼ਿਕਰ ਕੀਤਾ ਵੀ ਜੇ ਕੋਈ ਕ੍ਰਾਈਮ ਕਰਦਾ ਤੇ ਐਫ ਆਈ ਆਰ ਦਰਜ ਕਰਾਓ, ਹੁਣ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀਆਂ ਛੋਟੇ ਛੋਟੇ ਕਲਿੱਪ ਬਾਹਰ ਆ ਰਹੇ ਆ, ਕਿਉਂਕਿ ਬਕਾਇਦਾ ਤੌਰ ਤੇ ਜਥੇਦਾਰ ਸਾਹਿਬਾਨਾਂ ਨੇ ਤਲਬ ਕੀਤਾ ਸੀ ਵਲਟੋਹਾ ਸਾਹਿਬ ਨੂੰ, ਤੇ ਇਹ ਵੀਡੀਓਗ੍ਰਾਫੀ ਜਿਹੜੀ ਸੁਭਾਵਿਕ ਤੌਰ ਤੇ ਹੋਈ ਹੋਏਗੀ, ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਹੋਣਗੇ, ਅੱਜ ਕੱਲ੍ਹ ਹਰ ਥਾਂ ਤੇ ਲੱਗੇ ਹੁੰਦੇ ਆ, ਇਹ ਲੀਕ ਹੋਏ, ਇਹਦੇ ਬਾਰੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਦੱਸ ਦਿੱਤਾ ਸੀਗਾ ਵੀ ਇਹ ਪੈਨ ਡਰਾਈਵ ਜਿਹੜੀ ਆ ਮੈਂ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਦਿੱਤੀ ਸੀਗੀ, ਉਸ ਤੋਂ ਇਲਾਵਾ ਹੈ ਹੀ ਕਿਸੇ ਕੋਲ ਨਹੀਂ। ਤੇ ਫਿਰ dalla ਸਾਹਿਬ, ਇਹ ਵੀਡੀਓ ਕਲਿੱਪ ਕਿਵੇਂ ਬਾਹਰ ਆ ਰਹੇ ਆ ਔਰ ਉਹਦੇ ਵਿੱਚ ਏਦਾਂ ਲੱਗਦਾ ਬਈ ਜਿਵੇਂ ਵਲਟੋਹਾ ਸਾਹਿਬ ਨੇ ਜਥੇਦਾਰ ਸਾਹਿਬ ਨੂੰ ਤਲਬ ਕੀਤਾ ਹੋਇਆ?
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਸੰਦੀਪ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਦੇ ਪੰਜ
ਜੀ ਜੀ
ਕਿਸੇ ਨੂੰ ਸੁਣ ਰਹੇ ਹੋਣ।
ਹੂੰ
ਪੇਸ਼ ਹੋਣ ਲਈ ਕਿਹਾ ਸੀ ਵਲਟੋਹਾ ਸਾਹਿਬ ਨੂੰ, ਵਲਟੋਹਾ ਸਾਹਿਬ ਉੱਥੇ ਗਏ ਔਰ ਉਸ ਗੱਲਬਾਤ ਦੀ ਵੀਡੀਓ ਟੁਕੜਿਆਂ 'ਚ ਬਾਹਰ ਆ ਰਹੀ ਹੈ।
ਹੂੰ
ਹੁਣ ਜਿਹੜੀ ਕੱਲ ਵੀ ਵੀਡੀਓ ਟੁਕੜਿਆਂ 'ਚ ਬਾਹਰ ਆਈ ਹੈ, ਇੱਕ ਚੈਨਲ ਨੇ ਚਲਾਈ ਹੈ, ਵੱਡਾ ਚੈਨਲ ਹੈ, ਕੌਮੀ ਵੀ ਹੈ ਔਰ ਪੰਜਾਬ ਦਾ ਵੱਡਾ ਚੈਨਲ ਹੈ, ਮੈਂ ਤਾਂ ਕਹੂੰਗਾ ਸਭ ਤੋਂ ਵੱਡਾ ਚੈਨਲ ਹੈ ਪੰਜਾਬ ਦਾ। ਉਹਦੇ 'ਚ ਕਲਿੱਪ ਉਹੀ ਬਾਹਰ ਆਇਆ ਜਿਹ 'ਚ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਨੇ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ, ਹਾਂ, congress ਦੇ ਮੁੱਖ ਮੰਤਰੀਆਂ ਨਾਲ ਮੇਰੀ ਗੱਲ ਹੁੰਦੀ ਸੀ, ਮੇਰੀ ਅਮਿਤ ਸ਼ਾਹ ਉਹਨਾਂ ਨਾਲ ਗੱਲ ਹੋਈ ਫੋਨ ਤੇ, ਪਰ ਉਦੋਂ ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਇੱਕ ਬਹੁਤ ਵੱਡਾ ਅਹੁਦਾ ਹੈ।
ਬਿਲਕੁਲ ਠੀਕ।
ਜਿਹੜਾ ਜਿਹੜਾ ਫੋਨ ਕਿਸੇ ਮੁੱਖ ਮੰਤਰੀ ਦਾ ਆਉਂਦਾ ਹੈ, ਜਿਹੜਾ ਫੋਨ ਕਿਸੇ ਪ੍ਰਧਾਨ ਮੰਤਰੀ ਦਾ ਆਉਂਦਾ ਹੈ, ਗ੍ਰਹਿ ਮੰਤਰੀ ਦਾ ਆਉਂਦਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਉਂਦਾ, ਉੱਥੋਂ ਦੇ ਜਥੇਦਾਰ ਨੂੰ ਆਉਂਦਾ। ਉਹ ਕਿਸੇ ਵਿਅਕਤੀ ਨੂੰ ਨਿੱਜੀ ਤੌਰ ਤੇ ਨਹੀਂ ਆਉਂਦਾ।
ਹੂੰ
ਉਹ ਇਸ ਕਰਕੇ ਨਹੀਂ ਆਉਂਦਾ ਕਿ ਕੋਈ ਨਿੱਜੀ ਕੰਮ ਹੈ, ਉਹ ਕੋਈ ਕੌਮ ਦਾ ਕੰਮ, ਕੋਈ ਦੇਸ਼ ਦਾ ਕੰਮ ਹੈ।
ਜੀ।
ਉਸ ਸਬੰਧ 'ਚ ਸਭ ਤੋਂ ਵੱਡੀ ਸਾਡੀ ਥਾਂ ਹੈ ਸ੍ਰੀ ਅਕਾਲ ਤਖਤ ਸਾਹਿਬ, ਸਭ ਤੋਂ ਵੱਡਾ ਸਾਡੇ ਲਈ ਉਹ ਸਿਰ ਝੁਕਾਉਣ ਦੀ ਥਾਂ ਹੈ
ਜੀ। ਹੂੰ
ਤੇ ਸਿੱਖ ਕੌਮ ਦੀ ਅਗਵਾਈ ਕਰਨ ਵਾਲੀ ਥਾਂ ਹੈ। ਅਗਰ ਮੁੱਖ ਮੰਤਰੀਆਂ ਦੇ ਜਾਂ ਗ੍ਰਹਿ ਮੰਤਰੀਆਂ ਦੇ ਫੋਨ ਆਉਂਦੇ ਨੇ ਤੇ ਕਿਸੇ ਨੂੰ ਦਿੱਕਤ ਕੀ ਹੈ? ਮੈਨੂੰ ਤਾਂ ਇਹ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਫਾਈ ਵੀ ਨਹੀਂ ਸੀ ਦੇਣੀ ਚਾਹੀਦੀ, ਸਫਾਈ ਵੀ ਨਹੀਂ ਸੀ ਦੇਣੀ ਚਾਹੀਦੀ।
ਹੂੰ
ਔਰ ਦੂਸਰਾ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹੁਣ ਇਹਦੇ ਤੇ ਐਫ ਆਈ ਆਰ ਲੌਜ ਕਰਾਉਣੀ ਚਾਹੀਦੀ, ਉਹਨਾਂ ਨੂੰ ਸ਼ਿਕਾਇਤ ਪੁਲਿਸ ਨੂੰ ਦੇਣੀ ਚਾਹੀਦੀ ਹੈ ਵੀ ਕੌਣ ਵਿਅਕਤੀ ਹੈ
ਜੀ
ਜਿਹੜਾ ਉਹਨੇ ਇੱਕ ਕਲਿੱਪ ਕੱਢਦਾ ਜਿਹਦੇ ਮੈਂ ਹੀ ਬੋਲਦਾ ਤੇ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਕਿਉਂਕਿ dalla ਸਾਹਿਬ, ਇਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਇਹ ਵੀ ਕਹਿ ਚੁੱਕੇ ਆ, ਕਹਿੰਦੇ ਡੇਢ ਘੰਟੇ ਦੀ ਮੁਲਾਕਾਤ ਆ, ਉਹ ਪੂਰਾ ਵੀਡੀਓ ਜਾਰੀ ਕਰ ਦਿਓ, ਪਤਾ ਲੱਗ ਜਾਏਗਾ ਵੀ ਕੀ ਕੁਝ ਹੋਇਆ।
ਨਹੀਂ, ਅਗਰ ਕੋਈ ਚੀਜ਼ ਜਥੇਦਾਰ ਸਾਹਿਬਾਂ ਦੀ, ਕਿਸੇ ਦੀ ਪੇਸ਼ੀ ਦੀ ਜਥੇਦਾਰ ਸਾਹਿਬਾਨਾਂ ਕੋਲੇ ਹੈ, ਉਹਦਾ ਫੈਸਲਾ ਜਥੇਦਾਰ ਸਾਹਿਬਾਨਾਂ ਨੇ ਕਰਨਾ। ਮੈਂ ਵੀ ਨਹੀਂ ਕਹਿੰਦਾ ਕਿ ਜਾਰੀ ਕਰ ਦਿਓ, ਇਹ ਤਾਂ ਜਥੇਦਾਰ ਸਾਹਿਬਾਂ ਦਾ ਸਾਹਿਬਾਨਾਂ ਦੀ ਮਰਜ਼ੀ ਹੈ। ਪਰ ਸੰਦੀਪ ਜੀ, ਐਸਜੀਪੀਸੀ ਗਿਆਨੀ ਹਰਪ੍ਰੀਤ ਦੇ ਮਾਮਲੇ 'ਚ ਤਾਂ ਉਹਨਾਂ ਨੇ ਮਿੰਟਾਂ 'ਚ ਕਮੇਟੀ ਬਣਾਤੀ।
ਹੂੰ
ਕੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਪਣੇ ਵੱਲੋਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ?
ਹੂੰ
ਕੀ ਕੋਈ ਜਾਂਚ ਕਮੇਟੀ ਬਿਠਾਈ ਵੀ ਭਾਈ ਆਪਾਂ ਜਾਂਚ ਹੀ ਕਰ ਲਈਏ, ਵੀਡੀਓ ਕਿੱਥੋਂ ਆ ਰਹੀ ਹੈ?
ਹੂੰ
ਗਿਆਨੀ ਰਘਬੀਰ ਸਿੰਘ ਹੋਣੀ ਮੈਨੂੰ ਲੱਗਦਾ ਕਿ ਹੁਣ ਐਕਸ਼ਨ ਲੈਣਗੇ। ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਇਹਦੇ ਤੇ ਕੋਈ ਹੁਕਮ ਸੁਣਾ ਸਕਦੇ ਨੇ, ਕੋਈ ਐਕਸ਼ਨ ਲੈ ਸਕਦੇ ਨੇ। ਇਹ ਗੱਲ ਬਹੁਤ ਵੱਡੀ ਹੋ ਚੁੱਕੀ ਹੈ।
ਜੀ।
ਕੱਲ ਨੂੰ ਅਗਰ ਹੋਰ ਇਸ ਤਰ੍ਹਾਂ ਦੇ ਕਲਿੱਪ ਆਉਂਦੇ ਨੇ
ਬਿਲਕੁਲ
ਤੇ ਫਿਰ ਜਿਹੜੀ ਸਰਬਉੱਚ ਥਾਂ ਦੀ ਨਿੱਜਤਾ ਹੈ
ਜੀ
ਉਹਦੇ ਤੇ ਸਵਾਲ ਖੜੇ ਹੁੰਦੇ। ਸੋ ਮੈਨੂੰ ਇਹ ਲੱਗਦਾ ਹੈ ਕਿ ਹੁਣ ਐਸਜੀਪੀਸੀ ਨੂੰ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ।
ਜੀ
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ, ਕਿਉਂਕਿ ਇਹ ਮਾਮਲਾ ਦਿਨੋਂ ਦਿਨ ਵੱਡਾ ਬਣ ਰਿਹਾ ਹੈ।
ਹੂੰ
ਇਹਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਕੋਈ ਨਾ ਕੋਈ ਮੈਨੂੰ ਲੱਗਦਾ ਲੀਗਲ ਐਕਸ਼ਨ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਜਦੋਂ ਐਸਜੀਪੀਸੀ ਇਸ ਪਾਸੇ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦੇ ਰਹੀ।
ਹੂੰ
ਹਾਂ, ਇਹ ਵੀ ਹੋ ਸਕਦਾ ਹੈ ਕਿ ਐਸਜੀਪੀਸੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਵੇ, ਇਹ ਵੀ ਹੋ ਸਕਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਵੀ ਕੋਈ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ ਹੋਵੇ, ਪਰ ਉਹਦੇ ਬਾਰੇ ਹਜੇ ਤੱਕ ਮੇਰੇ ਕੋਲੇ ਕੋਈ ਜਾਣਕਾਰੀ ਨਹੀਂ ਹੈ। ਸੰਦੀਪ ਜੀ, ਕੱਲ ਕੋਸ਼ਿਸ਼ ਕਰਾਂਗੇ ਇਹ ਪਤਾ ਕਰਨ ਦੀ ਵੀ ਕੀ ਕਿਸੇ ਤਰ੍ਹਾਂ ਦੀ ਕੋਈ ਜਾਂਚ ਆਰੰਭੀ ਜਾ ਚੁੱਕੀ ਹੈ ਅਗਰ ਕੋਈ ਜਾਂਚ ਆਰੰਭੀ ਜਾ ਚੁੱਕੀ ਹੁੰਦੀ
ਜੀ ਜੀ
ਤੇ ਘੱਟੋ ਘੱਟ ਕੋਈ ਪ੍ਰੈਸ ਨੋਟ ਆ ਜਾਣਾ ਸੀ, ਕੋਈ ਬਿਆਨ ਆ ਜਾਣਾ।
ਜੀ
ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਕਮੇਟੀ ਬਣੀ, ਉਹ ਪਤਾ ਲੱਗ ਗਿਆ। ਤੇ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਭਾਵੇਂ ਉਹ ਮੁਅੱਤਲ ਨੇ, ਸੇਵਾਵਾਂ ਇਸ ਵਕਤ ਨਹੀਂ ਲਈਆਂ ਜਾ ਰਹੀਆਂ, ਪਰ ਹਜੇ ਉਹ ਹਟਾਏ ਨਹੀਂ ਗਏ, ਨਾ ਉਹਨਾਂ ਨੇ ਅਹੁਦਾ ਛੱਡਿਆ।
ਬਿਲਕੁਲ।
ਇਸ ਕਰਕੇ ਇਹ ਬਹੁਤ ਵੱਡਾ ਮੁੱਦਾ ਹੈ ਔਰ ਐਸਜੀਪੀਸੀ ਨੂੰ ਤੁਰੰਤ ਇਹਦੇ ਤੇ ਗੰਭੀਰਤਾ ਨਾਲ ਧਿਆਨ ਦੇਣ ਦੀ ਲੋੜ ਹੈ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਸਟੀਕ ਟਿੱਪਣੀਆਂ ਦੇ ਨਾਲ ਤੇ ਸਟੀਕ ਜਾਣਕਾਰੀ ਦੇ ਨਾਲ ਹਾਜ਼ਰ ਹੁੰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਅਗਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਤੇ ਅਸਹਿਮਤ ਹੈ, ਉਹ ਆਪਣਾ ਪੱਖ ਰੱਖਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਆਪਣਾ ਪੱਖ ਵੀ ਇਸ ਪ੍ਰੋਗਰਾਮ 'ਚ ਰੱਖ ਸਕਦੇ ਆ। ਧੰਨਵਾਦ।
ਬਹੁਤ ਧੰਨਵਾਦ।